ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਬਲਜਿੰਦਰ ਸਿੰਘ, ਪਿੰਡ ਲੰਬ ਵਾਲੀ, ਜ਼ਿਲ੍ਹਾ ਫਰੀਦਕੋਟ ਹੈ। ਮੈਨੂੰ ਲਗਭਗ ਛੇ ਸਾਲ ਹੋਏ, ਇਸ ਸਾਲ ਮੈਂ ਛੇਵੇਂ ਸਾਲ ਮਲਚਿੰਗ ਵਾਲੀ ਕਣਕ ਬੀਜੀ ਹੋਈ ਹੈ ਤੇ ਬਹੁਤ ਵਧੀਆ ਰਿਜ਼ਲਟ ਰਹਿੰਦਾ ਇਸ ਚੀਜ਼ ਦਾ।
ਬਲਜਿੰਦਰ ਸਿੰਘ ਜੀ, ਜਿਹੜੀ ਇਹ ਕਣਕ ਤੁਸੀਂ ਬੀਜੀ ਆ ਮਲਚਿੰਗ ਵਾਲੀ, ਇਹ ਨਵੰਬਰ 'ਚ ਬੀਜੀ ਸੀ, ਕਿੰਨੇ ਤਰੀਕ ਨੂੰ ਬੀਜੀ?
ਹਾਂਜੀ। ਹਾਂਜੀ, ਇਹ ਲਗਭਗ ਮੰਨ ਲਓ ਵੀ ਗਿਆਰਾਂ ਬਾਰਾਂ ਨਵੰਬਰ ਨੂੰ ਬੀਜਤੀ ਸੀ, ਪਰ ਇਹਨੂੰ ਪੰਦਰਾਂ ਤਰੀਕ ਨੂੰ ਪਾਣੀ ਲਾਇਆ, ਕਿਉਂਕਿ ਇਹ ਫਿਰ ਪੰਦਰਾਂ ਪੰਦਰਾਂ ਨਵੰਬਰ ਤੋਂ ਮੰਨੀ ਜਾਊਗੀ ਨਾ।
ਅੱਜ ਤਰੀਕ ਹੈਗੀ ਆ ਆਪਣੀ ਵੀਹ ਵੀਹ ਤਰੀਕ ਹੈ ਨਾ, ਵੀਹ ਜਨਵਰੀ, ਤੇ ਇਹ ਦੋ ਮਹੀਨਿਆਂ ਤੋਂ ਪੰਜ ਸੱਤ ਦਿਨ ਉੱਪਰ ਹੋ।
ਵੀਹ ਵੀਹ ਜਨਵਰੀ। ਹਾਂਜੀ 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 ਹਾਂਜੀ
ਅੱਛਾ, ਤੇ ਇਹ ਸ਼ੁਰੂ ਸ਼ੁਰੂ ਵਿੱਚ ਮਤਲਬ ਵੀ ਛੇਵੇਂ ਸੱਤਵੇਂ ਦਿਨ ਕਣਕ ਬਾਹਰ ਨਿਕਲੀ ਹੋਣੀ ਹੈ ਹਨਾ, ਤੇ ਪਾਣੀ ਲਾਉਣ ਤੋਂ ਵੀਹ ਕੁ ਦਿਨਾਂ ਬਾਅਦ ਇਹਦੀ ਕੀ ਸਿਚੁਏਸ਼ਨ ਸੀ, ਕੀ ਸਥਿਤੀ ਸੀਗੀ ਇਹਦੀ?
ਹਾਂਜੀ। ਕਣਕ ਤਾਂ ਦੇਖੋ ਜੀ, ਇਹ ਦੇਖੋ ਜੀ, ਜਦੋਂ ਕਣਕ ਇਹ ਉੱਗਰਦੀ ਹੈ ਕੇਰਾ, ਮੰਨ ਲਓ ਪਹਿਲਾ ਮਹੀਨਾ ਜਿਹੜਾ ਇਹ ਭੈੜੀ ਲੱਗਦੀ ਹੈ ਸਾਰਿਆਂ ਨੂੰ, ਕਿਉਂਕਿ ਪਰਾਲੀ ਜਿੰਨਾ ਚਿਰ ਮੰਨ ਲਾ ਲੁਕਦੀ ਨਹੀਂ, ਉਹਨਾਂ ਚਿਰ ਮੰਨ ਲਾ ਜ਼ਿਮੀਂਦਾਰ ਦਾ ਮਨ ਨਹੀਂ ਖੜਦਾ। ਤੇ ਪਰ ਆਪਾਂ ਨੂੰ ਫਿਰ ਉਹੀ ਗੱਲ ਵੀ ਪੰਜ ਸਾਲ ਹੋ ਗਏ ਇਸ ਕੰਮ ਤੇ, ਪਤਾ ਹੁੰਦਾ, ਇਸ ਕਰਕੇ ਕਦੇ ਘਬਰਾਹਟ ਤਾਂ ਫਿਰ ਕਦੇ ਆਈ ਨਹੀਂ।
ਅੱਛਾ, ਵੀ ਨਹੀਂ ਜਿਵੇਂ ਆਪਣੇ ਕਿਸਾਨ ਦੋਸਤ ਹੈ ਹਨਾ, ਓਸ ਪੜੋਸ ਵਾਲੇ, ਉਹਨਾਂ ਨੂੰ ਤਾਂ ਐਂ ਲੱਗਦਾ ਹੋਣਾ ਜਾਂ ਤੁਹਾਨੂੰ ਕੋਈ ਸਲਾਹਾਂ ਤਾਂ ਦਿੰਦੇ ਹੋਣੇ ਆ ਵੀ ਜਾਂ ਛਿੱਟਾ ਦੇ ਦੇ ਯਾਰ, ਵੀ ਇਹਦਾ ਬਾਹਲੀ ਵਿਰਲੀ ਹੈ ਨਾ ਕੋਈ ਹੋਰ।
ਹਾਂਜੀ ਹਾਂਜੀ ਹਾਂਜੀ। ਨਹੀਂ, ਉਹ ਫਿਰ ਹੁਣ ਥੋੜਾ ਜਿਹਾ ਐ ਹੋ ਗਿਆ ਨਾ, ਜਦੋਂ ਪੰਜ ਛੇ ਸਾਲ ਹੋ ਗਏ, ਸਾਰਿਆਂ ਨੂੰ ਪਤਾ ਹੀ ਹੈ, ਫਿਰ ਆਪਣੇ ਨਾਲ ਉਹਨਾਂ ਕੁ ਅਗਲਾ ਗੱਲ ਹੀ ਨਹੀਂ ਕਰਦਾ ਇਸ ਵਜ੍ਹਾ ਤੇ। ਪਰ ਹਾਂ, ਜੇ ਕੋਈ ਨਵਾਂ ਬੰਦਾ ਦੇਖਦਾ, ਉਹਨੂੰ ਭੈੜੀ ਬਹੁਤ ਲੱਗਦੀ ਹੈ ਇੱਕ ਵਾਰੀ ਤੇ, ਪਰ ਬਾਅਦ ਚ ਸਾਰਿਆਂ ਨੂੰ ਹੁਣ ਜਿਹੜੇ ਜਿਹੜੇ ਮੇਰੇ ਮਿੱਤਰ ਪਿਆਰੇ, ਉਹਨਾਂ ਨੂੰ ਤਾਂ ਪਤਾ ਹੀ ਹੈ, ਇਸ ਕਰਕੇ ਉਹਨਾਂ ਨੂੰ ਤਾਂ ਕੋਈ ਇਤਰਾਜ਼ ਨਹੀਂ ਹੁੰਦਾ ਫਿਰ।
ਅੱਛਾ, ਤੁਸੀਂ ਨਾ ਆਪਦੇ ਪਿਤਾ ਜੀ ਦੇ ਮਤਲਬ ਪੈਰਾਂ ਤੇ ਚੱਲ ਪੈਰਾਂ ਤੇ ਚੱਲਦੇ ਹੋ ਵੀ ਤੁਸੀਂ ਪੜ੍ਹੇ ਲਿਖੇ ਹੋ ਹਨਾ, ਤੁਸੀਂ ਨਹੀਂ ਸੋਚਿਆ ਵੀ ਯਾਰ ਇਹ ਖੇਤੀ ਤਾਂ ਪਾਪਾ ਕਰੂਗਾ ਤੇ ਆਪਾਂ ਕਿਸੇ ਹੋਰ ਕੰਮ ਕਰ ਲਈਏ?
ਹਾਂਜੀ। ਨਹੀਂ, ਫਿਰ ਜਿਹੜੀ ਚੀਜ਼ ਡੀਐਨਏ ਚ ਆ, ਖੇਤੀ ਮੇਰੇ ਵਸੀ ਹੋਈ ਹੈ, ਨੌਕਰੀ ਤਾਂ ਮੈਂ ਛੱਡੀ ਹੋਈ ਹੈ, ਨੌਕਰੀ ਆਪਾਂ ਨੂੰ ਚੰਗੀ ਨਹੀਂ ਲੱਗਦੀ।
ਅੱਛਾ,
ਪੰਜ ਸਾਲ ਨੌਕਰੀ ਵੀ ਕੀਤੀ ਹੈ, ਇੰਜੀਨੀਅਰ ਆਪਾਂ, ਐਂ ਕੋਈ ਗੱਲ ਨਹੀਂ ਹੈ। ਤੇ
ਨਹੀਂ ਤੁਹਾਨੂੰ ਐਂ ਨਹੀਂ ਲੱਗਦਾ ਸੀਗਾ ਵੀ ਯਾਰ ਪਾਪਾ ਅੱਗ ਵੀ ਨਹੀਂ ਲਾਉਂਦੇ, ਇਹ ਤਾਂ ਵੀ ਪਰਾਲੀ ਨਾਲ ਉਵੇਂ ਹੀ ਪਰਾਲੀ 'ਚ ਔਖੇ ਹੋਈ ਜਾਂਦੇ ਆ ਹਨਾ?
ਨਹੀਂ ਨਹੀਂ ਨਹੀਂ, ਉਹ ਫਿਰ ਗੱਲ ਉਹ ਜੋ ਚੀਜ਼ ਆਪਾਂ ਘਰਦਿਆਂ ਤੋਂ ਸਿੱਖਦੇ ਆ, ਹਾਂ,
ਨਹੀਂ ਵੀ ਜਿਵੇਂ ਗੁਆਂਢੀ ਆ ਸਾਡੇ ਜਾਂ ਜਾਂ ਚਾਚੇ ਤਾਏ ਆ, ਉਹ ਤਾਂ ਅੱਗ ਲਾ ਕੇ ਮਿੰਟ 'ਚ ਕਣਕ ਬੀਜ ਲੈਂਦੇ ਆ।
ਨਹੀਂ, ਉਹ ਗੱਲ ਸਿੱਖਣ ਪਿੱਛੇ ਜੋ ਚੀਜ਼ ਫਿਰ ਤੁਹਾਡੇ ਡੀਐਨਏ ਚ ਹੁੰਦੀ ਉਹ ਜਾਂਦੀ ਨਹੀਂ ਨਾ ਫਿਰ। ਅਕਸਰ ਮਾਂ ਪਿਓ ਦੇ ਸਾਰਾ ਕੁਝ ਡੀਐਨਏ ਸਾਰਾ ਇੱਧਰ ਆਇਆ ਹੁੰਦਾ।
ਨਹੀਂ ਵੀ ਤੁਸੀਂ ਅੱਗ ਕਿਉਂ ਨਹੀਂ ਲਾਉਂਦੇ, ਵੀ ਇਹ ਕੋਈ ਕਾਰਨ ਤਾਂ ਹੋਊ।
ਕਾਰਨ ਇਹੀ ਹੈ ਬਸ ਵੀ ਆਪਾਂ ਚਾਹੁੰਦੇ ਆ ਵੀ ਜ਼ਮੀਨ ਤੇ ਕੰਮ ਕਰਨਾ ਚਾਹੁੰਦੇ ਆ, ਜ਼ਮੀਨ ਦੀ ਸਿਹਤ ਤੇ। ਜਿੰਨੀ ਜ਼ਮੀਨ ਦੀ ਸਿਹਤ ਚੰਗੀ ਹੈ, ਫਿਰ ਫਸਲ ਤਾਂ ਆਟੋਮੈਟਿਕਲੀ ਚੰਗੀ ਹੋ ਜਾਊਗੀ। ਇੱਕ ਦੋ ਸਾਲ ਦਿੱਕਤ ਆਈ ਹੈ, ਪਰ ਹੁਣ ਸਾਰਾ ਕੁਝ ਵਧੀਆ, ਕੋਈ ਮਹਿਸੂਸ।
ਇਹਦਾ ਬੀਜ ਕਿੰਨਾ ਪਾਇਆ ਸੀ
ਬੀਜ ਲਗਭਗ ਅਠੱਤੀ ਚਾਲੀ ਕਿਲੋ ਆਪਣਾ।
ਤੇ ਇਹ ਕਣਕ ਬੀਜੀ ਕਿਹੜੀ ਮਸ਼ੀਨ ਨਾਲ?
ਇਹ ਚਾਨੀ ਵਾਲੀ ਜਿਹੜੀ ਮਸ਼ੀਨ ਆਉਂਦੀ ਆ, ਹਾਂਜੀ, ਸ਼ੈਡਰ ਸੀਡਰ।
ਰੈੱਡ ਸੀਡਰ। ਅੱਛਾ, ਅਠੱਤੀ ਚਾਲੀ ਕਿਲੋ ਬੀਜ ਪਾਇਆ ਤੇ ਇਹਦੇ 'ਚ ਤੁਸੀਂ ਯੂਰੀਆ ਡੀਏਪੀ ਕਿੰਨੀ ਪਾਤੀ?
ਹਾਂਜੀ। ਯੂਰੀਆ ਤਾਂ ਮੈਂ ਲਗਭਗ ਮਤਲਬ ਵੀ ਢਾਈ ਤੋਂ ਤਿੰਨ ਗੱਟਿਆਂ ਦੇ ਵਿੱਚ ਵਿੱਚ ਤਕਰੀਬਨ ਆਪਾਂ ਇਸ ਸਾਲ ਹੀ ਪਾਉਣੇ ਆ, ਤੇ ਡੀਏਪੀ ਇੱਕ ਗੱਟਾ ਉਹੀ ਬਿਜਾਈ ਮੌਕੇ ਜਿਹੜਾ ਪੈਂਦਾ।
ਡੀਏਪੀ। ਅੱਛਾ
ਜੇ ਘੱਟ ਵੀ ਹੋ ਜਾਏ ਤਾਂ ਵੀ ਕੋਈ ਚੱਕਰ ਨਹੀਂ ਹੈ, ਮਤਲਬ ਵੀ ਲਗਭਗ ਜਦੋਂ ਸਿੱਟਾ ਦਿੰਦੇ ਆ, ਕੋਸ਼ਿਸ਼ ਸਾਰਿਆਂ ਨੂੰ ਇੱਕ ਗੱਟਾ ਦਾ ਫਿਰ ਆਮ ਹੀ ਹੋਇਆ ਪਿਆ ਜੀ।
ਅੱਛਾ, ਇਹਦੇ 'ਚ ਪਰਾਲੀ ਜ਼ਿਆਦਾ ਸੀਗੇ ਤੇ ਚੂਹਾ ਕੋਈ ਐਰਾ ਵਗੈਰਾ ਦੇ?
ਨਹੀਂ, ਚੂਹਾ ਨਹੀਂ ਇਹਦੇ ਚ ਮਲਚਿੰਗ ਵਾਲੀ ਕਣਕ ਚ ਆਉਂਦਾ। ਦੇਖੋ, ਵੱਟਾਂ ਦੇ ਨਾਲ ਤਾਂ ਹਰੇਕ ਤਕਨੀਕ 'ਚ ਹੀ ਆ ਸਕਦਾ, ਪਰ ਮਲਚਿੰਗ ਵਾਲੀ ਕਣਕ ਥੱਲੇ ਪਾਣੀ ਲੱਗਣ ਤੋਂ ਬਾਅਦ ਨਾ ਥਾਂ ਰਹਿੰਦਾ ਠੰਡਾ, ਚੂਹਾ ਵੀ ਸਿਆਣਾ ਜਾਨਵਰ ਹੈ, ਮੰਨ ਲਓ ਵੀ ਐ ਛੇਤੀ ਕਦੇ ਫਿਰ ਠੰਡੇ ਥਾਂ ਖੱਡ ਨਹੀਂ ਪੜਦਾ।
ਜੀ। ਤੇ ਜਿਹੜਾ ਕੀੜਾ ਪੈਂਦਾ ਹੈਗਾ ਉਹ ਸੁੰਡ?
ਸੁੰਡ ਦਾ ਦੇਖੋ ਜੀ, ਪਰਾਲੀ ਜਿੱਥੇ ਕਿਤੇ ਸੜਨ ਪੈਦਾ ਹੋਊਗੀ ਉੱਥੇ ਪੈਦਾ ਹੋ ਸਕਦੀ ਹੈ। ਵੈਸੇ ਅੱਜ ਤੱਕ ਕਦੇ ਦਿੱਕਤ ਆਈ ਨਹੀਂ, ਥੋੜੀ ਬਹੁਤੀ ਇੱਕ ਸਾਲ ਦਿੱਕਤ ਆਈ ਸੀਗੀ, ਉਹ ਤਾਂ ਫਿਰ ਸਾਰੇ ਖੇਤਾਂ 'ਚ ਹੀ ਆ ਰਹੀ ਹੈ ਮਾੜੀ ਮੋਟੀ, ਵੈਸੇ ਆਪਣੇ ਬਹੁਤ ਘੱਟ ਹੁੰਦੀ।
ਨਹੀਂ, ਜਿੱਥੇ ਆਈ ਆ, ਆਪਣੇ ਵੀ ਇੱਥੇ ਆਈ ਹੈ, ਉੱਥੇ ਨੁਕਸਾਨ ਹੋਇਆ ਕਿ
ਨਹੀਂ, ਕੋਈ ਵਿਰਲੇ ਵਿਰਲੇ ਹੈਗੇ ਆ, ਕੋਈ ਬੂਝਾ ਸੁੱਕਿਆ ਹੋਇਆ ਤੇ ਕੋਈ ਉਹਦੇ ਨਾਲ ਫਿਰ ਆਪਣਾ ਮਨ ਖੜਾ, ਮੰਨ ਲਓ ਵੀ ਨਹੀਂ ਕਦੇ ਕੋਈ ਨੁਕਸਾਨ ਨੁਕਸਾਨ ਪਿੱਛੇ ਨਹੀਂ ਕਹਿ ਸਕਦੇ ਵੀ ਨੁਕਸਾਨ ਕੋਈ ਉਹਦਾ ਹੋਏਗਾ, ਕੋਈ ਬਿਰਲੀ ਬਿਰਲੀ ਕਿਤੇ ਛਾਂਗ ਸੁੱਕੀ ਹੋਈ ਹੈ।
ਨਹੀਂ? ਮੰਨ ਲਓ ਮੰਨ ਲਓ ਕੀੜਾ ਪੈ ਗਿਆ ਹਨਾ, ਕੀੜਾ ਵੀ ਤੁਸੀਂ ਅਹ, ਅਹ, ਦੇਖਿਆ ਹੋਣਾ ਬੂਟਾ ਵੀ ਜਿਹਨੂੰ ਕੀੜਾ ਪੈ ਗਿਆ ਉਹਦੇ ਥੱਲੇ ਕੋਈ ਪਟਾਰਾ ਵੀ ਦੇਖਿਆ ਵੀ
ਹਾਂਜੀ, ਹਾਂ, ਉਹ ਤਾਂ ਹੁੰਦਾ ਹੀ ਹੁੰਦਾ ਜੀ, ਉਹਦਾ ਸੁਭਾਅ ਗੱਲ ਹੈ। ਕਿਉਂਕਿ
ਵੀ ਪਟਾਰਾ ਜ਼ਿਆਦਾ ਹੁੰਦਾ ਜਾਂ ਕਿਵੇਂ ਕੋਈ?
ਫਟਾਰਾ ਦੇਖੋ ਜੀ, ਇਹ ਕੰਡੀਸ਼ਨ ਹੁੰਦੀ ਹੈ ਨਾ, ਜਿਹੜਾ ਜਮਾ ਜੰਮਦੀ ਕਣਕ ਨੂੰ ਪੈ ਜੇ ਉੱਥੇ ਤਾਂ ਬਾਈ ਫਟਾਰੇ ਜੋਗੀ ਕਣਕ ਰਹਿੰਦੀ ਨਹੀਂ। ਜਿੱਥੇ ਪਤਾ ਵੀ ਕਣਕ ਬੀਜੀ ਨੂੰ ਮਹੀਨਾ ਹੋ ਗਿਆ, ਪੈਂਤੀ ਚਾਲੀ ਦਿਨ ਹੋ ਗਏ, ਤਾਂ ਪਹਿਲਾਂ ਸੱਠ ਪੈਂਹਠ ਦਿਨ ਤੱਕ ਕਣਕ ਨੇ ਫੋੜ ਕਰਨੀ ਹੁੰਦੀ, ਉੱਥੇ ਤਾਂ ਫਟਾਰਾ ਹੋਣਾ ਸੁਭਾਵਿਕ ਗੱਲ।
ਅੱਛਾ, ਕਿਸਾਨ ਅਜੇ ਵੀ ਇਹਨੂੰ ਅਡਾਪਟ ਨਹੀਂ ਕਰ ਰਹੇ ਹਨਾ, ਅਜੇ ਵੀ ਨਾ ਆਹ ਨਹੀਂ ਕਹਿ ਰਹੇ ਵੀ ਆਪਾਂ ਮਲਚਿੰਗ ਵਾਲੀ ਖੇਤੀ ਵਧੀਆ ਯਾਰ, ਵੀ ਨਾਲੇ ਅੱਗ ਨਹੀਂ ਲਾਉਣੀ ਪੈਂਦੀ, ਨਾਲੇ ਪਰਾਲੀ ਦੀ ਖਾਦ ਬਣਦੀ ਹੈ ਹਨਾ, ਤੇ ਵੀ ਕਿੰਨਾ ਕੁਝ ਬਚਦਾ ਹੈਗਾ, ਕਿਉਂ ਨਹੀਂ ਮਤਲਬ ਵੀ ਇੱਧਰ ਆ ਰਹੇ?
ਅਸਲ ਮੇ ਨਾ ਅਸੀਂ ਅੱਖਾਂ ਨੂੰ ਜਿਹੜੀ ਚੀਜ਼ ਸੋਹਣੀ ਦੀਂਦੀ ਆ ਤੇ ਅਸੀਂ ਉਹ ਚੀਜ਼ ਤੇ ਜ਼ਿਆਦਾ ਫੋਕਸ ਕਰਦੇ ਆ। ਦੂਜੀ ਗੱਲ, ਕਿਤੇ ਨਾ ਕਿਤੇ ਲੀਹ ਪਾੜਨ ਵਾਲੀ ਗੱਲ ਆ, ਤੇ ਤੁਹਾਨੂੰ ਪਤਾ ਲੀਹ ਪਾੜਨੀ ਬਹੁਤ ਔਖੀ ਹੁੰਦੀ।
ਤੇ ਜਿਵੇਂ ਤੁਸੀਂ ਲੀਹ ਪਾੜੀ ਹੈ, ਔਖਾ ਤਾਂ ਤੁਹਾਨੂੰ ਵੀ ਲੱਗਿਆ ਹੋਣਾ, ਪਰ ਤੁਹਾਨੂੰ ਤਾਂ ਔਖਾ ਲੱਗਦਾ ਹੀ ਨਹੀਂ।
ਫਿਰ ਉਹ ਡੀਐਨਏ ਜੀ ਜਦੋਂ ਇਹੀ ਸੋਚ ਲਿਆ ਮੈਂ ਮਿੱਟੀ ਦੀ ਸਿਹਤ ਤੇ ਕੰਮ ਕਰਨਾ, ਕੋਈ ਨਹੀਂ ਦੋ ਮਣ ਘੱਟ ਆ ਜੂ ਤਾਂ ਵੀ ਕੀ ਹੋ ਜੂ।
ਤੁਸੀਂ ਪਹਿਲਾਂ ਮੇਰਾ ਖਿਆਲ ਹੈ ਪੰਜ ਛੇ ਕਿੱਲਿਆਂ ਤੇ ਕੀਤੀ ਸੀ, ਫਿਰ ਬਾਰਾਂ ਕਿੱਲਿਆਂ ਤੇ ਆ ਗਏ,
ਹਾਂ, ਜਿੰਨਾ ਖੇਤ ਹੁੰਦਾ ਤਕਰੀਬਨ ਆਪਣੀ ਕੋਸ਼ਿਸ਼ ਹੁੰਦੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਇਸੇ ਤਰੀਕੇ।
ਤੇਤੀ ਕਿੱਲਾ ਨਾ ਕਦੀ ਤੇਤੀ ਕਿੱਲਿਆਂ ਤੇ ਵੀ ਆ ਗਏ।
ਹਾਂ ਹਾਂ, ਤੇਤੀ ਕਿੱਲੇ ਸੀਗੇ ਆਪਣੇ ਦੋ ਸਾਲ ਪਹਿਲਾਂ। ਹਾਂਜੀ, ਇਸ ਵਾਰ ਆਪਣੇ ਹੈਗੇ ਆ ਮੇਰੇ ਖਿਆਲ ਦੇ ਵਿੱਚ ਲਗਭਗ ਵੀਹ ਕਿੱਲੇ, ਅਠਾਰਾਂ ਉੱਨੀ ਕਿੱਲੇ, ਵੀਹ ਕਿੱਲਿਆਂ ਦੇ ਵਿੱਚੋਂ ਅਠਾਰਾਂ ਕਿੱਲੇ ਕਣਕ ਇਦਾਂ ਹੀ ਹੈ ਮਲਚਿੰਗ।
ਇਸ ਵਾਰ ਕਿੰਨੇ ਤੇ ਹੈ ਮਲਚਿੰਗ ਵਾਲੀ?
ਹਾਂਜੀ, ਉਹ ਵੀ ਉਹ ਤਾਂ ਵੀ ਉੱਥੇ ਨਾ ਉਹ ਨੇੜੇ ਸੂਰ ਫਾਰਮ ਹੈ, ਉੱਥੇ ਫਿਰ ਕੁੱਤੇ ਥੋੜਾ ਜਿਹਾ ਜ਼ਿਆਦਾ ਨੁਕਸਾਨ ਕਰਦੇ ਆ ਪਰਾਲੀ 'ਚ, ਉੱਥੇ ਤਾਂ ਮੈਨੂੰ ਉਹ ਕਰਨਾ ਪਿਆ, ਤੇ ਨਹੀਂ ਤਾਂ ਮੰਨ ਲਓ ਉਹ ਵੀ ਮਲਚਿੰਗ ਵਾਲੀ ਕਰਨੀ।
ਅੱਛਾ ਅੱਛਾ, ਤੇ ਪਰਾਲੀ ਕਿੰਨੀ ਕਹਿ ਚ ਦਿਖਾਓਗੇ ਚੱਕ ਕੇ?
ਪਰਾਲੀ ਦਾ ਇੱਥੇ ਠੀਕ ਠਾਕ ਹੈਗੀ ਆ ਖੈਰ, ਜਿਵੇਂ ਆਪਣੇ ਇਹਦੇ ਇੱਥੇ ਨਾ ਮੱਕੀ ਤੋਂ ਬਾਅਦ ਛੱਬੀ ਝੋਨਾ ਸੀਗਾ, ਜਿਵੇਂ ਇਸ ਜਿਹੜੇ ਖੇਤ 'ਚ ਆਪਾਂ ਖੜੇ ਆ,
ਨਹੀਂ, ਮਾੜੇ ਵਾਹਵਾ ਚੱਕ ਕੇ ਦਿਖਾਓ ਵੀ ਪਤਾ ਲੱਗੇ ਵੀ ਕਿਸਾਨ ਵੀਰਾਂ ਨੂੰ ਵੀ ਭਾਈ ਪਰਾਲੀ।
ਪਤਾ ਤਾਂ ਆਹ ਦੇਖੋ ਨਾ, ਆਹ ਸਾਰੀ ਹੁਣ ਘਟ ਰਹੀ ਹੈ ਨਾ ਦਿਨੋਂ ਦਿਨ, ਇਹ ਤਾਂ ਪਹਿਲਾਂ ਹੀ ਘਟੀ ਹੋਈ ਆ। ਆਹ ਹੁਣ ਜਿਵੇਂ ਜਿਵੇਂ ਧੁੱਪ ਲੱਗੂਗੀ, ਧੁੱਪ ਨਾਲ ਇਹ ਹੋਰ ਖਤਮ ਹੋਈ ਜਾਣਾ, ਇਹ ਹੱਥ 'ਚ ਨਹੀਂ ਆਉਣੀ। ਜਿੱਦੇ ਆਪਣਾ ਮੰਨ ਲਾ ਆਪਾਂ ਕਣਕ ਵੱਢਣੀ ਆ, ਐ ਜਿਵੇਂ ਰੇਤ ਕਰ ਜਾਂਦੇ ਤੇ ਇਦਾਂ ਹੀ ਕਰ ਜਾਂਦੀ ਹੈ ਸਾਰੀ।
ਮਤਲਬ ਵੀ ਇਹ ਅਪ੍ਰੈਲ ਚ ਜਮਾ ਖਤਮ ਹੋਣ ਵਾਲੀ ਗੱਲ, ਇਹ ਵੀ ਤਾਂ ਖਾਦ ਹੀ ਬਣੂਗੀ।
ਹਾਂ ਹਾਂ ਹਾਂ, ਜਮਾ ਖਤਮ ਹੋ ਜੂ। ਤੇ ਅਕਸਰ ਤਾਂ ਖੇਤ ਦੇ ਵਿੱਚ ਹੀ ਜੱਜ ਹੋ ਰਹੇ ਆ ਨਾ ਉਹ।
ਨਹੀਂ, ਫਿਰ ਯੂਰੀਆ ਡੀਏਪੀ ਘਟਾਉਣਾ ਚਾਹੀਦਾ।
ਘਟਾਉਣਾ ਹੁਣ ਲੋਕੀ ਚਾਰ ਗੱਟਿਆਂ ਦੇ ਖੜੇ ਆ ਨਾ, ਆਪਾਂ ਜੇ ਢਾਈ ਤਿੰਨ ਗੱਟਿਆਂ ਦੇ ਆਪਣਾ ਲੋਕਾਂ ਦੇ ਬਰਾਬਰ ਝਾੜ ਆ ਰਿਹਾ ਤਾਂ ਕੋਈ ਕੋਈ ਗੱਲ ਨਹੀਂ, ਪਰਮਾਤਮਾ ਸੁੱਖ ਰੱਖੇ, ਦਿਨ ਬ ਦਿਨ ਹੌਲੀ ਹੌਲੀ ਸਾਰਾ ਕੁਝ ਹੀ ਕਰਦੇ ਆ, ਘੱਟ ਕਰਦੇ ਆ।
ਹਾਂ, ਘੱਟ ਕਰ ਨਹੀਂ ਲੋਕ, ਚਲੋ ਲੋਕ ਤਾਂ ਐਂ ਕਹਿੰਦੇ ਆ, ਕਈ ਕਿਸਾਨਾਂ ਨੂੰ ਤਾਂ ਇਹੀ ਕਹਿੰਦੇ ਯਾਰ ਕਿੱਧਰੋਂ ਫਸ ਗਏ, ਵਿਹਲਾ ਰੱਖਣਗੇ ਬਾਹਰ, ਪਰ ਤੁਹਾਨੂੰ ਤਾਂ ਵਾਹਵਾ ਟਾਈਮ ਹੋ ਗਿਆ।
ਹਾਂਜੀ, ਨਹੀਂ ਕੋਈ ਗੱਲ ਨਹੀਂ, ਫਿਰ ਪੰਜ ਛੇ ਸਾਲਾਂ ਦਾ ਤਕਰੀਬਨ ਕੰਜ਼ੂਮਰ ਨਿਕਲ ਹੀ ਜਾਂਦਾ ਪਿੰਡ 'ਚ, ਪਤਾ ਹੀ ਹੁੰਦਾ ਵੀ ਕੀ ਕੁਝ ਹੋ ਗਿਆ।
ਤੇ ਐਤਕੀ ਤੁਹਾਡਾ ਵਧੀਆ, ਸਾਰਾ ਪਰਿਵਾਰ ਖੁਸ਼ ਹੈ।
ਨਹੀਂ, ਵਧੀਆ ਵਧੀਆ, ਸਾਡੇ ਸਾਡੇ ਸਾਰੇ ਖੁਸ਼।
ਤੇ ਪਿੰਡ ਦੇ ਨੌਜਵਾਨ ਨਹੀਂ ਤੈਨੂੰ ਕੋਈ ਯਾਰ ਇੱਧਰ ਨਹੀਂ ਆ ਰਿਹਾ ਹੈਗਾ, ਪਿੰਡ ਦੇ ਨੌਜਵਾਨ ਵੀ ਕਿੱਡਾ ਪਿੰਡ ਹੈ।
ਨਹੀਂ, ਇਹ ਥੋੜਾ ਜਿਹਾ ਇੱਕ ਅਫਸੋਸ ਵਾਲੀ ਗੱਲ ਹੈ ਕਿ ਮੇਰੇ ਪਿੰਡ ਦਾ ਨਹੀਂ ਕੋਈ ਆ ਰਿਹਾ। ਇੱਥੋਂ ਤੱਕ ਜਿਹੜਾ ਮੇਰਾ ਖਾਸ ਦੋਸਤ ਮੇਰੇ ਨਾਲ ਵਜਾਉਂਦਾ, ਹਰ ਵਾਰ ਉਹਨੇ ਮੰਨ ਲਾ ਵੀ ਉਹਦੇ ਫਿੱਟ ਹੁੰਦੀ ਆ, ਕਹਿੰਦਾ ਮੇਰੇ ਨਾਲ ਉਹੀ ਵਜਾਉਂਦਾ, ਪਰ ਉਹ ਆਪਦੇ ਖੇਤ ਨਹੀਂ ਕਰ ਰਿਹਾ। ਹਾਂ, ਇਹ ਵੀ ਹੈ ਕਿ ਅੱਗ ਨਹੀਂ ਲਾ ਰਿਹਾ।
ਅ- ਅੱਗ ਨਹੀਂ ਲਾ ਰਿਹਾ?
ਨਹੀਂ, ਅੱਗ ਨਹੀਂ ਲਾ ਰਿਹਾ। ਚਲੋ ਉਹਦੇ ਕੋਲ ਟਰੈਕਟਰ ਥੋੜਾ ਵੱਡਾ ਹੈਗਾ, ਐਤਕੀ ਸੁਪਰ ਸੀਡਰ ਨਾਲ ਸਾਰੀ ਬਿਜਾਈ ਕੀਤੀ ਹੋਈ ਹੈ ਉਹਦੀ।
ਨਹੀਂ, ਸੁਪਰ ਸੀਡਰ ਦਾ ਕੀੜਾ ਪੈ ਜਾਂਦਾ ਨਾਲੇ ਸੁੰਡ।
ਨਹੀਂ, ਪ੍ਰਮਾਤਮਾ ਦੀ ਕਿਰਪਾ, ਥੋੜੀ ਬਹੁਤੀ ਦਿੱਕਤ ਆਉਂਦੀ ਜਦੋਂ ਕੋਈ ਵੀ ਕੰਮ ਕਰ ਰਹੇ, ਦਿੱਕਤ ਆਉਂਦੀ। ਅਸਲ ਵਿੱਚ ਕੀ ਹੈ ਨਾ, ਜਿਹੜਾ ਸੁੰਡ ਪੈਦਾ ਹੁੰਦਾ ਉਹਦਾ ਤੁਸੀਂ ਪਰਾਲੀ ਨਾਲ ਸੰਬੰਧ ਨਹੀਂ ਕਹਿ ਸਕਦੇ। ਜਿੱਥੇ ਵੀ ਖੇਤ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਸਾੜਾ ਪੈਦਾ ਹੋ ਰਿਹਾ, ਸੁੰਡ ਉੱਥੇ ਬਣ ਰਿਹਾ। ਕਿਉਂਕਿ ਤੁਸੀਂ ਆਮ ਹੀ ਸੋਸ਼ਲ ਮੀਡੀਆ ਤੇ ਸੁਣਿਆ ਹੋਊਗਾ ਕਿ ਜਿੰਨਾ ਖੇਤਾਂ ਦੇ ਵਿੱਚ ਮੰਨ ਕੇ ਚੱਲੋ ਝੋਨਾ ਨਹੀਂ ਵੀ ਸੀਗਾ, ਚਰੀ ਵਾਲਾ ਵੱਢ ਵੀ ਸੀਗਾ ਜੀ, ਉਹਨਾਂ ਖੇਤਾਂ ਵਿੱਚ ਵੀ ਸੁੰਡ ਦੀ ਦਿੱਕਤ ਆਈ, ਉੱਥੇ ਤਾਂ ਪਰਾਲੀ ਨਹੀਂ ਆ ਗਈ।
ਹਾਂ, ਉੱਥੇ ਤਾਂ ਹਾਂ।
ਠੀਕ ਹੈ, ਪਰਾਲੀ ਨੂੰ ਦੋਸ਼ ਦੇਣਾ ਕਿਤੇ ਨਾ ਕਿਤੇ ਗਲਤ ਹੈ। ਦੂਜੀ ਗੱਲ, ਜਿਹੜਾ ਵਾਤਾਵਰਨ ਦਾ ਚੇਂਜ ਹੋ ਰਿਹਾ ਨਾ, ਸਾਨੂੰ ਨਵੀਆਂ ਸਮੱਸਿਆਵਾਂ ਤਾਂ ਆਉਣਗੀਆਂ ਥੋੜੀਆਂ ਬਹੁਤ, ਉਹ ਸਾਨੂੰ ਝੱਲਣੀਆਂ ਪੈਣੀਆਂ।
ਤੇ ਇੱਕ ਅੱਛਾ, ਇੱਕ ਗੱਲ ਹੋਰ ਹੈ, ਇਹ ਤੁਸੀਂ ਬੀਜੀ ਹੈ ਸ਼ਰੈਡਰ ਸੀਡਰ ਨਾਲ, ਚੌਪਰ ਸੀਡਰ ਨਾਲ, ਤੇ ਇੱਕ ਤੁਸੀਂ ਹੋਰ ਵੀ ਅਹ,
ਹਾਂਜੀ। ਹੋਰ ਆਪਣੇ ਹੱਥ ਨਾਲ ਛਿੱਟਾ ਦਿੱਤਾ ਹੋਇਆ ਰੀਪਰ ਮਾਰ ਕੇ ਮਲਚਿੰਗ, ਉਹ ਤਾਂ ਉਹਦਾ ਖਰਚਾ ਬਿਲਕੁਲ ਹੀ ਘੱਟ ਹੈ।
ਉਹਦਾ ਖਰਚਾ ਹਾਂ ਜਮੇ ਹੀ ਨਹੀਂਗਾ।
ਹਾਂਜੀ, ਉਹਦਾ ਖਰਚਾ ਕੋਈ ਨਾ, ਤੁਹਾਡੀ ਮਿਹਨਤ ਹੈ ਇਕੱਲੀ।
ਤੇ ਉੱਗਣ ਚ ਕਿਵੇਂ ਹੈ ਇਹਦੇ ਨਾਲੋਂ?
ਉੱਗਣ 'ਚ ਬਹੁਤ ਵਧੀਆ।
ਤੇ
ਉਹਦਾ ਉਹ ਤੁਹਾਡੇ ਸਿੱਟੇ ਤੇ ਡਿਪੈਂਡ ਕਰਦਾ ਨਾ, ਜੇ ਤੁਹਾਡਾ ਸਿੱਟਾ ਸਹੀ ਨਹੀਂ ਆਇਆ ਤਾਂ ਮੰਨ ਲਓ ਉਹ ਵੀ ਭੈੜੀ ਲੱਗੂਗੀ, ਜੇ ਤੁਹਾਡਾ ਸਿੱਟਾ ਸਹੀ ਆਇਆ ਤਾਂ ਮੰਨ ਲਓ ਉਹ ਸਹੀ ਹੈ ਸਰ।
ਉੱਗਣ ਚ ਠੀਕ।
ਹਾਂਜੀ, ਉੱਗਣ 'ਚ ਉੱਗਣ 'ਚ ਜ਼ਿਆਦਾ ਕਾਮਯਾਬ ਰਹਿੰਦੀਆਂ ਮਸ਼ੀਨਾਂ ਦੇ ਮੁਕਾਬਲੇ।
ਅੱਛਾ, ਕਈ ਖੇਤਾਂ 'ਚ ਮਲਚਿੰਗ ਵਾਲੇ 'ਚ ਵੀ ਗੁੱਲੀ ਡੰਡਾ ਆਇਆ, ਉਹਦਾ ਕੀ ਅਮ, ਇਹ ਇਹ ਤਾਂ ਹੁੰਦਾ ਨਹੀਂ ਨਦੀਨ ਹੈ, ਕੀ ਚੱਕਰ ਹੈ ਇਹਦਾ?
ਦੇਖੋ, ਜਿੱਥੇ ਖੇਤ ਤੁਹਾਡਾ ਚੰਗੀ ਤਰ੍ਹਾਂ ਢਕਿਆ ਗਿਆ ਉੱਥੇ ਗੁੱਲੀ ਡੰਡਾ ਨਹੀਂ ਨਿਕਲਦਾ, ਤੇ ਵੈਸੇ ਜਿੱਥੇ ਉਹਨੂੰ ਜਗ੍ਹਾ ਮਿਲ ਗਈ ਤਾਂ ਫਿਰ ਉਹਨੇ ਨਿਕਲਣਾ। ਜਿਹੜਾ ਬੀਜ ਧਰਤੀ ਤੇ ਪਿਆ ਉਹ ਤਾਂ ਵਿੱਚ ਹੀ ਪਿਆ ਨਾ, ਤੇ ਧਰਤੀ ਦਾ ਪਹਿਲਾ ਪੁੱਤ ਪੱਠਾ ਹੀ ਹੈ।
ਮਤਲਬ ਇਹਦਾ ਕੋਈ ਜੀ।
ਇਹ ਤਾਂ ਅਸੀਂ ਬੀਜ ਪਾ ਕੇ ਬੀਜਦੇ ਨਾ ਦੂਜੀਆਂ ਚੀਜ਼ਾਂ ਦਾ, ਤੇ ਆਪਦਾ ਪੁੱਤ ਕਿਉਂ ਨਾ ਉੱਗੂਗਾ ਪਹਿਲਾਂ ਬਈ। ਹਾਂਜੀ।
ਅਹ, ਦੋਸਤੋ, ਇਹ ਇਹ ਸਨ ਬਲਵਿੰਦਰ ਸਿੰਘ ਜੀ, ਜਿਹੜੇ ਕਿ ਆਪਣੀ ਖੇਤੀ ਨੂੰ ਅੱਗ ਰਹਿਤ ਕਰ ਰਹੇ ਹੈ। ਤਾਂ ਬਲਜਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਤਾਂ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।